ਮੰਨ ਲੈ ਵੀ ਇੱਕ ਦਿਹਾੜੀ ਦਾ 500 ਰੁਪਏ ਮਿਲਦਾ।
ਹਾਂਜੀ।
ਉਹਦੇ ਚ ਜੇ ਬੰਦਾ 70 ਰੁਪਏ ਆਪਦੇ ਤੇ ਲਾ ਦੇ, ਠੀਕ ਹੈ, ਕੋਈ ਮਜ਼ਦੂਰ ਵਰਗ ਦਾ ਮੁੰਡਾ ਹੈ, ਉਹ ਸੋਚਦਾ ਵੀ ਮੇਰੀ ਬਾਡੀ ਨਹੀਂ ਬਣਦੀ, ਵੀ ਮੈਂ ਬਾਡੀ ਕਿਵੇਂ ਬਣਾਵਾਂ, ਮੈਂ ਇਸ ਚੀਜ਼ ਤੇ ਕੰਮ ਕਿਵੇਂ ਕਰਾਂ,
ਹਾਂਜੀ। ਹਾਂ, ਫਿਕਰਾਂ ਟੈਨਸ਼ਨਾਂ ਨਾਲ ਘਰ ਦੀਆਂ।
ਟੈਨਸ਼ਨਾਂ 'ਚ ਹੈ।
ਹਾਂਜੀ।
ਪਰ ਮਤਲਬ ਚਾਹ ਹੈਗੀ ਹੈ ਦਿਲ 'ਚ ਵੀ ਮੈਂ ਬਾਡੀ ਬਣਾਵਾਂ, ਤਾਂ ਮੇ ਵੀ ਰੋਜ਼ ਦੇ 70 ਰੁਪਏ, 500 ਚੋਂ 70 ਰੁਪਏ ਆਪਦੇ ਤੇ ਖਰਚ ਕੇ ਕੋਈ ਇੱਕ ਵਧੀਆ ਫਿਜ਼ੀਕ, ਵਧੀਆ ਬਾਡੀ ਤਿਆਰ ਕੀਤੀ ਜਾ ਸਕਦੀ।
ਹਾਂਜੀ। ਠੀਕ ਹੈ ਜੀ।
ਪਰ ਡਿਪੈਂਡ ਉਹਦੇ ਤੇ ਕਰਦਾ ਹੈ, ਉਹਨੇ ਮਤਲਬ ਕਿੰਨਾ ਮਿਹਨਤੀ ਰਹਿਣਾ ਹੈ, ਇਸ ਪਾਸੇ ਕਿੰਨਾ ਇਮਾਨਦਾਰ ਰਹਿਣਾ।
ਸਿੱਧੇ ਪਾਸੇ ਲਾਉਣਾ ਜਾਂ ਹਾਂਜੀ।
ਕਿਉਂਕਿ ਜੇ ਮਿਹਨਤ ਤੇ ਚਲੋ ਹੈ ਹੀ ਗਿਆ, ਠੀਕ ਹੈ, ਮਿਹਨਤ ਮਜ਼ਦੂਰੀ ਆਪਾਂ ਇੱਕ ਆਮ ਗੱਲ ਕਰਦੇ ਹਾਂ ਨਾ, ਮਿਹਨਤੀ ਤਾਂ ਉਹ ਬਹੁਤ ਹੈ, ਪਰ ਆਪਦੇ ਇਸ ਕੰਮ ਦੇ ਪ੍ਰਤੀ ਉਹਨੂੰ ਵਫਾਦਾਰ ਹੋਣਾ ਪਊਗਾ, ਡਿਸਪਲਿਨ ਚ ਆਉਣਾ ਪਊਗਾ।
ਹੂੰ ਹੂੰ ਹੂੰ। ਬਿਲਕੁਲ। ਡਿਸਿਪਲਿਨ ਚ ਆਉਣਾ ਪਊਗਾ।
ਮਤਲਬ ਐਕਸਰਸਾਈਜ਼ ਕਰਨੀ ਹੈ ਤਾਂ ਰੋਜ਼ ਕਰਨੀ ਹੈ।
ਬਿਲਕੁਲ ਜੀ, ਨਿਤਨੇਮ ਬਣਾਉਣਾ ਪੈਣਾ।
ਹਾਂ, ਨਿਤਨੇਮ। 70 ਰੁਪਏ ਆਪਦੇ ਤੇ ਖਰਚਣੇ ਨੇ ਤਾਂ ਉਹ 70 ਰੁਪਏ ਆਉਣ ਵਾਲੇ ਟਾਈਮ ਚ ਉਹਨੂੰ, ਠੀਕ ਹੈ, ਜਿਹੜਾ ਮੰਨ ਲਓ ਵੀ ਵਿਚਾਰਾ 15,000 ਰੁਪਏ ਬਣਦਾ।
ਹਾਂਜੀ। ਹਾਂਜੀ, 15 ਵੀ ਨਹੀਂ ਬਣਦਾ, ਉਹ ਚੋਂ ਵੀ ਕੱਟ ਕਟਾ ਕੇ 10 12 ਦੀ ਆ ਜਾਂਦੀ ਹੈ ਕਹਾਣੀ।
10 12 10 ਹਜ਼ਾਰ।
ਹਾਂਜੀ।
ਉਹ ਆਪਦੇ ਤੇ ਲਾਏ ਹੋਏ 70 ਰੁਪਏ, ਉਹਨੂੰ 70,000 ਤੱਕ ਵੀ ਲਿਆ ਸਕਦੇ ਨੇ ਮੰਨ ਲਓ।
ਹਾਂਜੀ। ਬਿਲਕੁਲ ਜੀ, ਕਿਉਂਕਿ ਸਿਹਤ ਦੇ ਨਾਲ ਨਾਲ ਉਹਦਾ ਚੰਗਾ ਮਾਈਂਡ ਸੈੱਟ ਵੀ ਬਣਦਾ।
ਇਹ ਐਡੀ ਤਕੜੀ ਮਤਲਬ ਚੀਜ਼ ਹੈ ਇਹ ਐਕਸਰਸਾਈਜ਼, ਜਿਹੜੀ ਸਿਹਤ, ਸਟਰੈਂਥ, ਪਾਵਰ ਤਾਂ ਦਿੰਦੀ ਹੈ, ਨਾਲ ਨਾਲ ਇਨਕਮ ਸੋਰਸ ਵੀ ਵਧਾ ਦਿੰਦੀ ਹੈ।
ਹਾਂਜੀ। ਬਿਲਕੁਲ ਜੀ।
ਠੀਕ ਹੈ।
ਹਾਂਜੀ।